ਹਾਲੇਲੂਇਆ। ਹਾਲੇਲੂਇਆ। ਜਿਹੜੀ ਪਰਮੇਸ਼ਵਰ ਦੀ ਆਗਿਆ ਕੀ ਕਰਦੀ ਆ? ਤੁਹਾਨੂੰ ਸ਼ੁੱਧ ਕਰਦੀ ਆ। ਹਾਲੇਲੂਇਆ।
ਹਾਲੇਲੂਇਆ।
ਜਦੋਂ ਖੁਦਾ ਦੀ ਹਜ਼ੂਰੀ ਆਉਂਦੀ ਆ, ਜਦੋਂ ਪਰਮੇਸ਼ਵਰ ਦੀ ਫਾਇਰ ਆਉਂਦੀ ਆ, ਉਹ ਫਾਇਰ ਸਾਨੂੰ ਕੀ ਕਰਦੀ ਆ?
ਸ਼ੁੱਧ।
ਸ਼ੁੱਧ ਕਰਦੀ ਆ, ਤੁਹਾਡੇ ਸ਼ਬਦਾਂ ਨੂੰ ਸਵਾਰਦੀ ਆ, ਤੁਹਾਡੇ ਅੰਦਰ ਜਿਹੜੀ ਗੰਦਗੀ ਆ, ਉਹ ਗੰਦਗੀ ਨੂੰ ਸਾੜਦੀ ਆ। ਜੇ ਅੱਜ ਤੱਕ ਤੁਹਾਡੀ ਸੋਚ, ਤੁਹਾਡੇ ਸ਼ਬਦ ਨਹੀਂ ਬਦਲੇ, ਤਾਂ ਤੁਸੀਂ ਪਰਮੇਸ਼ਵਰ ਦੀ ਅੱਗ ਦੇ ਥੱਲੇ ਹਲੇ ਤੱਕ ਆਏ ਨਹੀਂ ਆ। ਜਿਹੜਾ ਸੋਨਾ ਹੈ, ਉਹ ਅੱਗ ਵਿੱਚ ਤਾਇਆ ਜਾਂਦਾ ਹੈ ਵੀ ਸੋਨਾ ਪਿਓਰ ਹੋ ਸਕੇ, ਉਹਦੇ ਵਿੱਚੋਂ ਮਿਲਾਵਟ ਖਤਮ ਹੋ ਜਾਵੇ। ਸੋਨੇ ਚੋਂ ਜਦੋਂ ਗੰਦਗੀ ਖਤਮ ਹੁੰਦੀ ਹੈ ਨਾ ਅੱਗ ਦੇ ਨਾਲ, ਤੇ ਸੋਨਾ ਪਿਓਰ ਹੋ ਕੇ ਬਾਹਰ ਨਿਕਲਦਾ ਏ। ਤੇ ਜਦੋਂ ਤੁਸੀਂ ਵੀ ਅੱਗ ਵਿੱਚ ਜਾਓਗੇ ਪਰਮੇਸ਼ਵਰ ਦੀ, ਤਾਂ ਤੁਹਾਡੇ ਅੰਦਰੋਂ ਗੰਦਗੀ ਖਤਮ ਹੋਵੇਗੀ।
ਆਮੀਨ।
ਗੰਦਗੀ ਖਤਮ ਹੋਵੇਗੀ। ਹਾਲੇਲੂਇਆ।